ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਲਵਾ ਚੈਨਲ ਦੇਖ ਰਹੇ ਦਰਸ਼ਕ ਵੀਰਾਂ ਦਾ ਸਵਾਗਤ ਹੈ ਜੀ। ਅੱਜ ਹੈ 23 ਮਾਰਚ। 23 ਮਾਰਚ ਦਾ ਬਹੁਤ ਸਾਡੇ ਪੰਜਾਬ ਦੇ ਲਈ ਜਾਂ ਭਾਰਤ ਵਰਸ਼ ਦੇ ਲਈ ਬਹੁਤ ਵੱਡਾ ਇਤਿਹਾਸ ਹੈ, ਜਿਹਦੇ ਵਿੱਚ ਅੱਜ ਦੇ ਦਿਨ ਸਰਦਾਰ ਭਗਤ ਸਿੰਘ ਤੇ ਰਾਜਗੁਰੂ ਤੇ ਸਰਦਾਰ ਸੁਖਦੇਵ ਥਾਪਰ ਨੂੰ ਸ਼ਹੀਦ ਕੀਤਾ ਗਿਆ ਸੀ ਅੰਗਰੇਜ਼ ਸਰਕਾਰ ਵੱਲੋਂ। ਅੰਗਰੇਜ਼ ਸਰਕਾਰ ਨੇ ਇਹ ਤਿੰਨ ਯੋਧਿਆਂ ਨੂੰ ਫਾਂਸੀ ਦੀ ਸਜ਼ਾ ਲਾ ਕੇ ਅੱਜ ਦੇ ਦਿਨ ਸ਼ਹੀਦ ਕਰ ਦਿੱਤਾ ਸੀ। ਇਹਨਾਂ ਯੋਧਿਆਂ ਨੇ ਅੰਗਰੇਜ਼ ਸਰਕਾਰ ਦੇ ਵਿਰੁੱਧ ਭਾਰਤ ਦੀ ਆਜ਼ਾਦੀ ਦਾ ਝੰਡਾ ਚੱਕਿਆ ਸੀ। ਝੰਡਾ ਚੱਕਣ ਦਾ ਕਾਰਨ ਕੀ ਸੀ? 30 ਅਕਤੂਬਰ 1928 ਨੂੰ ਲਾਹੌਰ ਦੇ ਵਿੱਚ ਸਾਈਮਨ ਕਮਿਸ਼ਨ ਆਇਆ ਸੀ। ਉਸ ਸਾਈਮਨ ਕਮਿਸ਼ਨ ਦਾ ਵਿਰੋਧ ਕਰਿਆ ਸੀ ਲਾਲਾ ਲਾਜਪਤ ਰਾਏ ਨੇ। ਉਹਦਾ ਵਿਰੋਧ ਕਰਨ ਦੇ ਸਮੇਂ ਉਹਦੇ ਸਿਰ ਦੇ ਵਿੱਚ ਡਾਂਗ ਵੱਜਦੀ ਹੈ ਤੇ ਲਾਲਾ ਲਾਜਪਤ ਰਾਏ ਬਾਅਦ ਦੇ ਵਿੱਚ ਮਰ ਜਾਂਦੇ ਨੇ। ਉਸ ਚੀਜ਼ ਤੋਂ ਪ੍ਰਭਾਵਿਤ ਹੋ ਕੇ ਭਗਤ ਸਿੰਘ ਆਜ਼ਾਦੀ ਦਾ ਝੰਡਾ ਚੱਕਦਾ ਹੈ ਅੰਗਰੇਜ਼ਾਂ ਦੇ ਖਿਲਾਫ। ਤੇ ਇਹ ਬਾਅਦ ਦੇ ਵਿੱਚ ਜਿਨ੍ਹਾਂ ਨੇ ਲਾਲਾ ਲਾਜਪਤ ਰਾਏ ਨੂੰ ਮਾਰਿਆ ਸੀ, ਪੁਲਿਸ ਦੇ ਜਿਹੜੇ ਅੰਗਰੇਜ਼ ਸਰਕਾਰ ਦੇ ਸੀ, ਮਾਸਟਰ ਸਾਕਟ ਨੂੰ ਮਾਰਨ ਦਾ ਜਿਹੜਾ ਪ੍ਰੋਗਰਾਮ ਕੀਤਾ ਸੀ, ਉਹਦੇ ਵਿੱਚ ਕੋਈ ਨਾ ਚੱਲ। 17 ਦਸੰਬਰ 1928 ਨੂੰ ਮਾਸਟਰ ਸਾਕਟ ਨੂੰ ਮਾਰਨ ਦੀ ਪਲੈਨਿੰਗ ਚੰਦਰ ਸ਼ੇਖਰ ਆਜ਼ਾਦ ਤੇ ਗੋਪਾਲ ਦੀ ਸੀ, ਪਰ ਉਹ ਮਰਦਾ ਨਹੀਂ, ਭੁਲੇਖੇ ਦੇ ਨਾਲ ਸਾਂਡਰਸ ਮਰ ਜਾਂਦਾ ਹੈ ਤੇ ਇੱਕ ਚੰਨਣ ਸਿੰਘ ਜਿਹੜਾ ਪੁਲਿਸ ਵਾਲਾ ਸੀ ਉਸ ਸਮੇਂ, ਉਹ ਵੀ ਮਰ ਜਾਂਦਾ। ਉਹਦੇ ਵਿੱਚ ਜਿਹੜਾ ਇੱਕ ਇਹਨਾਂ ਸ਼ਹੀਦੀਆਂ ਦੇ ਮਗਰਲਾ ਬੈਕਗਰਾਉਂਡ ਦਾ ਇਤਿਹਾਸ ਆ, ਉਹ ਸਾਨੂੰ ਕੋਈ ਵੀ ਪ੍ਰਚਾਰਕ ਜਾਂ ਕਿਸੇ ਵੀ ਸਟੇਜ ਤੋਂ ਪ੍ਰਾਪਤ ਨਹੀਂ ਹੁੰਦਾ। ਜਿਹੜਾ ਸਾਈਮਨ ਕਮਿਸ਼ਨ ਸੀ, ਉਹ ਕੀ ਸੀ, ਉਸ ਦਾ ਲਾਲਾ ਲਾਜਪਤ ਰਾਏ ਨੇ ਕਿਉਂ ਵਿਰੋਧ ਕਰਿਆ ਸੀ? ਇਹ ਸਾਰੀ ਸ਼ਹੀਦੀ ਦਾ ਜਿਹੜਾ ਮੇਨ ਪੁਆਇੰਟ ਆ, ਜਿਹੜਾ ਬੀਜ ਆ, ਜਿਹੜੀ ਜੜ ਆ, ਉਹ ਸਾਈਮਨ ਕਮਿਸ਼ਨ ਤੇ ਖੜ੍ਹੀ ਆ। ਸਾਈਮਨ ਕਮਿਸ਼ਨ ਦਾ ਵਿਰੋਧ ਲਾਲਾ ਲਾਜਪਤ ਰਾਏ ਨੇ ਕਰਿਆ ਸੀ। ਜਿੱਥੇ ਲਾਲਾ ਲਾਜਪਤ ਰਾਏ ਵਰਗਿਆਂ ਨੇ ਸਾਈਮਨ ਕਮਿਸ਼ਨ ਦਾ ਵਿਰੋਧ ਕਰਿਆ ਸੀ, ਉੱਥੇ ਹੀ ਸਾਈਮਨ ਕਮਿਸ਼ਨ ਦਾ ਸਵਾਗਤ ਵੀ ਕੀਤਾ ਗਿਆ ਸੀ ਲਾਹੌਰ ਦੇ ਵਿੱਚ। ਉਹ ਸਵਾਗਤ ਕਰਨ ਵਾਲੇ ਉਸ ਸਮੇਂ ਗੁਲਾਮ ਭਾਰਤ ਦੇ ਵਿੱਚ ਦੋ ਆਗੂ ਸੀ, ਇੱਕ ਬਾਬਾ ਸਾਹਿਬ ਅੰਬੇਡਕਰ, ਭੀਮ ਰਾਓ ਅੰਬੇਡਕਰ ਜੀ ਤੇ ਦੂਸਰੇ ਸਨ ਸਰ ਮੁਹੰਮਦ ਇਕਬਾਲ। ਇੱਕ ਮੁਸਲਮਾਨ ਆਗੂ ਨੇ ਸਾਈਮਨ ਕਮਿਸ਼ਨ ਦਾ ਸਵਾਗਤ ਕਰਿਆ ਸੀ, ਇੱਕ ਭੀਮ ਰਾਓ ਅੰਬੇਡਕਰ ਸਾਹਿਬ ਨੇ ਸਾਈਮਨ ਕਮਿਸ਼ਨ ਦਾ ਸਵਾਗਤ ਕਰਿਆ ਸੀ। ਉਹਦਾ ਕਾਰਨ ਇਹ ਸੀ ਕਿ ਜਿਹੜਾ ਸਾਈਮਨ ਕਮਿਸ਼ਨ ਆਇਆ ਸੀ, ਇੱਕ ਪਾਸੇ ਤਾਂ ਇਸੇ ਦੇਸ਼ ਦੇ ਵਿੱਚ ਦੋ ਆਗੂ ਉਸੇ ਕਮਿਸ਼ਨ ਦਾ ਸਵਾਗਤ ਕਰਦੇ ਨੇ ਤੇ ਦੂਸਰੇ ਆਗੂ ਉਹਦਾ ਵਿਰੋਧ ਕਰਦੇ ਨੇ। ਉਹਦੇ ਵਿਚਲੀ ਜਿਹੜੀ ਵਿਚਾਰਧਾਰਾ ਉਹ ਕੀ ਆ, ਸਾਨੂੰ ਇਹ ਚੀਜ਼ ਦਾ ਵੀ ਕੋਈ ਆਗੂ, ਕੋਈ ਸਟੇਜ ਤੋਂ, ਕੋਈ ਵਿਦਵਾਨ, ਕੋਈ ਬੁੱਧੀਜੀਵੀ ਨਹੀਂ ਦੱਸਦਾ। ਸਾਈਮਨ ਕਮਿਸ਼ਨ ਦਾ ਸਵਾਗਤ ਅੰਬੇਦਕਰ ਸਾਹਿਬ ਨੇ ਤਾਂ ਕਰਿਆ ਸੀ ਕਿਉਂਕਿ ਜਦੋਂ ਸਾਈਮਨ ਕਮਿਸ਼ਨ ਆਉਣਾ ਸੀ ਤਾਂ ਅੰਬੇਡਕਰ ਸਾਹਿਬ ਅੰਗਰੇਜ਼ਾਂ ਨੂੰ ਕਹਿੰਦਾ ਸੀ ਕਿ ਜਿਹੜੇ ਇਸ ਦੇਸ਼ ਦੇ ਵਿੱਚ ਅਨਟੱਚ ਲੋਕ ਨੇ, ਜਿਨ੍ਹਾਂ ਨੂੰ ਇਸ ਦੇਸ਼ ਦੇ ਵਿੱਚ ਧਰਮ ਦੇ ਨਾਂ 'ਤੇ ਅਨੁਸੂਚਿਤ ਜਾਤੀ ਕਹਿ ਕੇ ਦੁਰਕਾਰਿਆ ਜਾਂਦਾ, ਉਹਨਾਂ ਦੀ ਕੋਈ ਸੁਣਦਾ ਨਹੀਂ, ਉਹਨਾਂ ਦਾ ਕੋਈ ਆਗੂ ਨਹੀਂ, ਵੀ ਇੱਥੇ ਤੁਸੀਂ ਇਹਨਾਂ ਦਾ ਇੱਕ ਆਗੂ ਦੇਵੋ। ਸਾਈਮਨ ਕਮਿਸ਼ਨ ਨੇ ਇੱਥੇ ਆ ਕੇ ਦਲਿਤਾਂ ਦੀ ਰਿਪੋਰਟ ਲੰਡਨ ਭੇਜਣੀ ਸੀ। ਜਦੋਂ ਉਹ ਰਿਪੋਰਟ, ਜਿਹੜਾ ਦਲਿਤਾਂ 'ਤੇ ਅੱਤਿਆਚਾਰ ਹੁੰਦਾ ਸੀ ਧਰਮ ਦੇ ਨਾਂ 'ਤੇ, ਤੁਹਾਨੂੰ ਪਤਾ ਹਿੰਦੂ ਮਤ ਦੇ ਵਿੱਚ ਦਲਿਤਾਂ ਨਾਲ ਕਿੰਨਾ ਧੱਕਾ ਹੁੰਦਾ ਹੈ ਅੱਜ ਦੀ ਡੇਟ 'ਚ ਵੀ। ਸ਼ੂਦਰ ਕਹਿ ਕੇ, ਛੂਤ ਛਾਤ ਕਹਿ ਕੇ ਇਹਨਾਂ ਨੂੰ ਦੁਰਕਾਰਿਆ ਜਾਂਦਾ। ਤੇ ਜਦੋਂ ਉਹ ਸਾਈਮਨ ਕਮਿਸ਼ਨ ਨੇ ਰਿਪੋਰਟ ਲਾਹੌਰ ਤੋਂ ਲੈ ਕੇ ਲੰਡਨ ਦੇਣੀ ਸੀ ਤਾਂ ਇਹਨਾਂ ਨੂੰ ਇੱਕ ਆਗੂ ਮਿਲਣਾ ਸੀ। ਉਹ ਆਗੂ ਕਿਹੜੇ ਸੀ, ਕਿਵੇਂ ਸੀ, ਅੰਬੇਡਕਰ ਸਾਹਿਬ ਨੇ ਇਹ ਮੰਗ ਕਿਉਂ ਕਰੀ ਸੀ? ਕਿਉਂਕਿ ਜਦੋਂ ਅੰਗਰੇਜ਼ ਸਰਕਾਰ ਭਾਰਤ ਦੇ ਵਿੱਚ ਕਿਸੇ ਆਗੂ ਨਾਲ ਗੱਲ ਕਰਦੀ ਸੀ ਤਾਂ ਸਿੱਖਾਂ ਦਾ ਆਗੂ ਸੁੰਦਰ ਸਿੰਘ ਮਜੀਠੀਆ ਹੁੰਦਾ ਸੀ, ਮੁਸਲਮਾਨਾਂ ਦਾ ਆਗੂ ਮਾਸਟਰ ਜਿਨਾਹ ਜੀ ਹੁੰਦੇ ਸਨ ਤੇ ਸਰ ਮੁਹੰਮਦ ਇਕਬਾਲ ਵਰਗੇ ਆਗੂ ਹੁੰਦੇ ਸੀ, ਤੇ ਦੂਜੇ ਪਾਸੇ ਆਪਣੇ ਗਾਂਧੀ, ਪਟੇਲ, ਨਹਿਰੂ ਇਹ ਆਗੂ ਹੁੰਦੇ ਸੀ, ਲਾਲਾ ਲਾਜਪਤ ਰਾਏ ਵਰਗੇ ਆਗੂ ਹੁੰਦੇ ਸੀ। ਮੁਸਲਮਾਨਾਂ ਦੇ ਵਿੱਚ ਵੀ ਆਗੂ ਉਹਨਾਂ ਨੂੰ ਮਿਲਦੇ ਸੀ, ਪਰ ਜਿਹੜੇ ਦਲਿਤ ਲੋਕ ਸੀ ਇਹਨਾਂ ਦਾ ਕੋਈ ਆਗੂ ਨਹੀਂ ਸੀ ਹੁੰਦਾ। ਉਹ ਆਗੂ ਨਾ ਹੋਣ ਕਰਕੇ ਜਿਹੜੇ ਆਪਣੇ ਅੰਬੇਡਕਰ ਸਾਹਿਬ ਸੀ, ਉਹਨਾਂ ਨੇ ਇਹ ਮੰਗ ਕਰੀ ਸੀ, ਸਾਈਮਨ ਕਮਿਸ਼ਨ ਜੇਕਰ ਇੱਥੇ ਰਿਪੋਰਟ ਲੈ ਕੇ ਦਲਿਤਾਂ ਦੀ ਲੰਡਨ ਦੇ ਦਿੰਦਾ ਤਾਂ ਲੰਡਨ ਦੇ ਵਿੱਚੋਂ ਦਲਿਤਾਂ ਦੇ ਹੱਕ ਦੇ ਵਿੱਚ ਕੋਈ ਨਾ ਕੋਈ ਕਾਨੂੰਨ ਬਣ ਕੇ ਜ਼ਰੂਰ ਆਉਣਾ ਸੀ। ਉਹ ਕਾਨੂੰਨ ਦਾ ਇਹਨਾਂ ਨੂੰ, ਆਪਣੇ ਲਾਲਾ ਲਾਜਪਤ ਰਾਏ ਹੁਣੀ, ਗਾਂਧੀ, ਪਟੇਲ, ਨਹਿਰੂ ਹੁਣਾਂ ਨੂੰ ਨੁਕਸਾਨ ਹੋਣਾ ਸੀ, ਕਿਉਂਕਿ ਜਦੋਂ ਮੁਸਲਮਾਨਾਂ ਨੂੰ ਉਹਨਾਂ ਨੇ ਪਾਕਿਸਤਾਨ ਦੇਣਾ ਸੀ ਤਾਂ ਜਦੋਂ ਆਗੂ ਦਲਿਤਾਂ ਦਾ ਵੱਖਰਾ ਹੋਣਾ ਸੀ ਤਾਂ ਦਲਿਤਾਂ ਨੂੰ ਵੀ ਦਲਿਤਾਂ ਦਾ ਇੱਕ ਦੇਸ਼ ਮਿਲਣਾ ਸੀ। ਇਸ ਦੇਸ਼ ਦੇ ਇੱਕ ਨਹੀਂ ਸੀ, ਇਸ ਦੇਸ਼ ਦੇ ਕਈ ਟੁਕੜੇ ਹੋਣੇ ਸੀ। ਇੱਕ ਮੁਸਲਮਾਨਾਂ ਦਾ ਜਿਹੜਾ ਪਾਕਿਸਤਾਨ ਬਣ ਗਿਆ, ਦੂਜਾ ਸਿੱਖਾਂ ਦਾ, ਤੀਜਾ ਸਿੱਖ ਤਾਂ ਇਹਨਾਂ ਨੇ ਉਲਝਾ ਲਏ ਸੀ ਆਪਦੇ ਲੋਲੀਪੌਪ ਦੇ ਕੇ, ਤੇ ਇੱਕ ਇਹਨਾਂ ਦਾ ਬਣਨਾ ਸੀ ਦਲਿਤਾਂ ਦਾ। ਇਹੀ ਪ੍ਰੋਬਲਮ ਸੀ ਕਿ ਜਿਹੜੇ ਇਹ ਹਿੰਦੂ ਆਗੂ ਸੀ, ਬੜੇ ਚਾਣਕਿਆ ਨੀਤੀ ਨਾਲ ਚੱਲੇ ਨੇ ਉਸ ਸਮੇਂ ਬਹੁਤ ਹੀ ਜ਼ਿਆਦਾ। ਜਿਹੜੇ ਆਪਣੇ ਜਿਨਾਹ ਜੀ ਸੀ, ਉਹ ਅੰਬੇਡਕਰ ਸਾਹਿਬ ਨੂੰ ਕਹਿੰਦੇ ਹੁੰਦੇ ਸੀ ਵੀ ਤੂੰ ਆਪਣਾ ਦੇਸ਼ ਦੀ ਮੰਗ ਕਰ, ਆਪਦਾ ਦੇਸ਼ ਲੈ ਦਲਿਤਾਂ ਦਾ ਵੱਖਰਾ।
ਤੇ ਬਾਅਦ ਦੇ ਵਿੱਚ ਭਾਵੇਂ ਇਹ ਵੀ ਸਾਨੂੰ ਪੜ੍ਹਨ ਨੂੰ ਮਿਲਦਾ ਕਿ ਅੰਬੇਡਕਰ ਵੀ ਇਹਨਾਂ ਦੀਆਂ ਗੱਲਾਂ 'ਚ ਆ ਕੇ ਰਿਜ਼ਰਵੇਸ਼ਨ ਜਿਹੜਾ ਸੀ ਉਹ ਲੈਣ ਦੇ ਉੱਤੇ ਇਹਨਾਂ ਦੇ ਨਾਲ ਜੁੜ ਗਿਆ ਸੀ, ਪਰ ਉਦੋਂ ਪਹਿਲਾਂ ਅੰਬੇਡਕਰ ਸਾਹਿਬ ਸਾਈਮਨ ਕਮਿਸ਼ਨ ਦੀ ਜਿਹੜੀ ਆਉਣ ਦੀ ਸਾਰੀ ਗਤੀਵਿਧੀ ਸੀ, ਉਹ ਇਹੀ ਸੀ ਕਿ ਸਾਨੂੰ ਦਲਿਤਾਂ ਨੂੰ ਇੱਕ ਆਗੂ ਮਿਲਣਾ ਸੀ, ਜਿਹਦੇ ਵਿੱਚ ਇਹਨਾਂ ਨੇ ਵਿਰੋਧ ਕਰਿਆ ਸੀ। ਇਹ ਇਸ ਸ਼ਹੀਦੀ ਦੇ ਮਗਰਲਾ ਜਿਹੜਾ ਬੈਕਗਰਾਉਂਡ ਦਾ ਇਤਿਹਾਸ ਆ, ਉਹ ਹੈ ਜਿਹੜਾ ਜੇ ਕਿਸੇ ਨੂੰ ਵੀ ਨਹੀਂ ਪਤਾ ਹੁੰਦਾ। ਇਹ ਸੀ ਅੱਜ ਦਾ 23 ਮਾਰਚ ਦਾ ਜਿਹੜਾ ਇਤਿਹਾਸ। ਸੇ ਗੁਰਸਿੱਖ ਵੀਰਾਂ ਨੂੰ ਬੇਨਤੀ ਹੈ ਕਿ ਜੇ ਇਤਿਹਾਸ ਚੰਗਾ ਲੱਗਦਾ ਤਾਂ ਆਪਣਾ ਸੁਝਾਅ ਜ਼ਰੂਰ ਦਿਆ ਕਰੋ। ਕੋਈ ਆਪਣੀ ਗੱਲਬਾਤ ਜੇ ਕੋਈ ਸਮਝ 'ਚ ਨਹੀਂ ਆਉਂਦੀ ਤੇ ਉਹਦੇ ਬਾਰੇ ਗੱਲ ਕਰਿਆ ਕਰੋ, ਤਾਂ ਉਹਦਾ ਅਸੀਂ ਜਵਾਬ ਦੂਸਰੇ ਦਿਨ ਜਦੋਂ ਵੀਡੀਓ ਬਣਾਵਾਂਗੇ ਤਾਂ ਉਹਦੇ ਵਿੱਚ ਜ਼ਰੂਰ ਦਿਆ ਕਰਾਂਗੇ। ਕੋਈ ਵੀ ਕਿਸੇ ਵੀ ਕਿਸਮ ਦਾ ਕੋਈ ਹੋਰ ਸਵਾਲ ਹੋਵੇ, ਅਸੀਂ ਉਹਦਾ ਵੀ ਜਵਾਬ ਦੂਸਰੇ ਦਿਨ ਦੇਵਾਂਗੇ। ਇਤਿਹਾਸਕ ਤੱਥ ਦਾ ਕੋਈ ਤੁਹਾਨੂੰ ਇਤਿਹਾਸ ਦਾ ਨਾ ਪਤਾ ਹੋਵੇ ਤਾਂ ਉਹ ਵੀ ਅਸੀਂ ਉਹਦਾ ਜਵਾਬ ਦੇਵਾਂਗੇ। ਤੇ ਇਹ ਅੱਜ ਦਾ ਇਹ ਇਤਿਹਾਸ ਸੀ। ਤੇ ਦੂਸਰਾ ਜਿਹੜਾ ਸੀ ਇਸ ਦਾ ਇੱਕ 23 ਮਾਰਚ 1940 ਨੂੰ ਲਾਹੌਰ ਦੇ ਵਿੱਚ ਪਾਕਿਸਤਾਨ ਦਾ ਮਤਾ ਪਾਸ ਕਰਿਆ ਗਿਆ ਸੀ, ਕਿਉਂਕਿ ਪਾਕਿਸਤਾਨ ਬਣਨ ਦੀਆਂ ਜਿਹੜੀਆਂ ਗੱਲਾਂ ਸੀ ਉਹ ਜਿਨਾਹ ਹੁਣੀ ਤੇ ਸਰ ਮੁਹੰਮਦ ਇਕਬਾਲ ਹੁਣੀ ਕਰਦੇ ਸੀ। ਇਸ ਦਾ ਅੱਜ ਦੇ ਦਿਨ ਮਤਾ ਪਾਸ ਕੀਤਾ ਗਿਆ ਸੀ। ਇਸ ਦਾ ਸਿੱਖਾਂ ਨੇ ਡਟ ਕੇ ਵਿਰੋਧ ਕਰਿਆ ਸੀ, ਪਰ ਸਿੱਖ ਨੂੰ ਇਸ ਦਾ ਵਿਰੋਧ ਨਹੀਂ ਸੀ ਕਰਨਾ ਚਾਹੀਦਾ। ਇਹਨਾਂ ਨੂੰ ਆਪਣੇ ਵੱਖਰੇ ਮੁਲਕ ਦੀ ਮੰਗ ਕਰਨੀ ਚਾਹੀਦੀ ਸੀ। ਇਹ ਇੰਡੀਆ ਸਟੇਟ ਦੇ ਨਾਲ ਰਲ ਕੇ, ਭਾਰਤ ਦੇ ਨਾਲ ਆਗੂਆਂ ਦੇ ਨਾਲ ਰਲ ਕੇ ਪਾਕਿਸਤਾਨ ਦੇ ਵਿਰੋਧ ਦੇ ਵਿੱਚ ਕਰਦੇ ਰਹੇ, ਜਿਨ੍ਹਾਂ ਨੇ ਅਕਾਲੀ ਕਾਨਫਰੰਸ ਕਰੀ ਸੀ ਅਟਾਰੀ ਦੇ ਵਿੱਚ, ਉਦੋਂ ਪਾਕਿਸਤਾਨ ਦੇ ਮਤੇ ਦਾ ਵਿਰੋਧ ਕਰਿਆ ਸੀ ਤੇ 29 ਮਾਰਚ 1940 ਨੂੰ ਵਿਰੋਧ ਕਰਿਆ ਸੀ। ਤੇ ਇਸ ਤਰ੍ਹਾਂ ਕਾਫੀ ਇਹਨਾਂ ਨੇ ਵਿਰੋਧ ਕਰਿਆ ਸੀਗਾ, ਜਦੋਂ ਸਿੱਖ ਆਗੂ ਮਾਸਟਰ ਤਾਰਾ ਸਿੰਘ, ਗਿਆਨੀ ਕਰਤਾਰ ਸਿੰਘ ਤੇ ਇਹ ਆਗੂ ਸਾਡੇ ਉਸ ਸਮੇਂ ਗਿਆਨੀ ਗਿਆਨ ਸਿੰਘ ਹੁਣੀ ਇਹ ਵਿਰੋਧ ਕਰਦੇ ਹੁੰਦੇ ਸੀਗੇ। ਇਹ ਸੀ ਅੱਜ ਦਾ ਸਿੱਖ ਇਤਿਹਾਸ ਪੰਜਾਬ ਦੇ ਨਾਲ ਜਾਂ ਪੰਜਾਬ ਦੀ ਰਾਜਨੀਤੀ ਦੇ ਨਾਲ ਜਾਂ 47 ਦੇ ਵਿੱਚ ਜੋ ਸਾਡੇ ਨਾਲ ਹੋਇਆ ਜਾਂ 47 ਤੋਂ ਪਹਿਲਾਂ ਦਲਿਤਾਂ ਦੇ ਨਾਲ ਸਾਈਮਨ ਕਮਿਸ਼ਨ ਕੀ ਸੀ। ਇਹ ਅੱਜ ਦਾ ਇਤਿਹਾਸ ਚੰਗਾ ਲੱਗਿਆ ਤਾਂ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਫੋਲੋ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।